ਜੀ, ਮੈਂ ਤੁਹਾਡੇ ਸਾਰਿਆਂ ਦੇ ਸਾਹਮਣੇ ਬਚਨ ਕਰਦਾ, ਮੈਂ ਡਾਲੀ ਨਹੀਂ ਵਿਕਣ ਦਊਂਗਾ, ਚਾਹੇ ਮੈਨੂੰ ਡੋਲਣੀ ਮਨਜ਼ੂਰ ਆ ਯਾਰ, ਇਹ ਕੀ।
ਇਹ ਮਸਲੇ ਤੋਂ ਨਾ ਡਰੋ ਤੁਸੀਂ। ਨਹੀਂ ਹੁੰਦੇ ਨੇ, ਜੇ ਕੋਈ ਪਾ ਲਾਓ ਮੂਹਰੇ ਫੇਰ ਹੋਣਗੇ, ਫਿਰ ਪਤਾ ਲੱਗੂ।
ਜਿਹਦੇ ਕੋਲੇ ਆਹ ਚੀਜ਼ ਆ, ਰਿਵਾਲਵਰ ਦੇ ਬੱਚੇ ਜਿਸ ਤਰ੍ਹਾਂ ਦੇ ਪਾਏ ਆ, ਤਾਂ ਬਾਬਾ ਜੀ ਮੈਨੂੰ ਮੂਹਰੇ ਖੜ ਕੇ ਦਿਖਾਵੇ। ਮੈਂ ਕਹਿਣਾ ਦਾਅਵੇ ਨਾਲ, ਤੁਸੀਂ ਸਾਰੇ ਪਿੱਛੇ ਰਹੋ ਯਾਰ। ਮੇਰਾ ਜਿਹੋ ਜਿਹਾ ਸਾਡਾ ਬਚਨ ਆ ਖਾਲਸੇ ਦਾ, ਅਸੀਂ ਭਜਾਉਣੇ ਆ, ਕਮੇਟੀ ਕਿਹੜੀ ਭਜਾਉਣੀ ਹੈ? ਜਦੋਂ ਬਾਬਾ ਜੀ ਘੋਨੇ ਮੋਨੇ ਕਮੇਟੀ ਕਿਵੇਂ ਬਣਾ ਸਕਦੇ ਆ? ਘੋਨੇ ਮੋਨੇ ਦਾ ਕੀਰਤਨ ਵੀ ਕਰਨ ਲੱਗ ਗਿਆ। ਤਾਂ ਉਹਨੂੰ ਕੀ ਕਹਿੰਦੇ ਨੇ ਪਿੰਡ ਵਾਲੇ? ਕਹਿੰਦੇ, ਬਾਬਾ ਜੀ ਤੁਸੀਂ ਇੱਥੇ ਰਹਿਣਾ ਰਹਿ ਲਓ, ਨਹੀਂ ਤਾਂ ਫਿਰ ਗ੍ਰੰਥੀ 3000 ਵਾਲਾ ਵੀ ਤਿਆਰ ਆ। ਜਾਂ 3000 ਵਾਲਾ ਆਉਂਦਾ ਹੈ, ਬਾਬਾ ਜੀ ਮੇਰੀ ਤਨਖਾਹ ਵਧਾ ਦਿਓ। ਤਨਖਾਹ ਤਾਂ ਵਧਾ ਨਹੀਂ ਸਕਦੇ, ਐਂ ਕਰੀਂ ਫਿਰ ਜਿਹੜਾ 5-7 ਲੀਟਰ ਦੁੱਧ ਲੈ ਕੇ ਆਏਗਾ ਪਿੰਡ ਦੇ ਵਿੱਚ, ਕਮੇਟੀ ਦੀ ਸ਼ਰਾਰਤ ਹੈ। ਇੱਕ ਇੱਕ ਗੁਰਦੁਆਰੇ ਦੇ ਵਿੱਚ ਪੰਜ ਪੰਜ ਡਾਲੀ ਵਾਲੇ ਨੇ ਬਾਬਾ ਜੀ, ਪ੍ਰਸ਼ਾਦਾ ਕਿਸੇ ਨੂੰ ਨਹੀਂ ਮਿਲਦਾ।
ਬਿਲਕੁਲ ਜੀ।
ਕਮੇਟੀ ਨੇ ਦੁੱਧ ਵੇਚਣ ਲਾਤਾ। ਹਾਂ ਜੀ, ਗੁਰੂ ਘਰ ਦੀਆਂ ਘੋਨੀਆਂ ਮੋਨੀਆਂ ਕਮੇਟੀਆਂ ਨੇ ਵਿਕਣ ਲਾਤਾ ਬਾਬਾ ਜੀ।
ਇਹ ਫਿਰ ਇੱਕ ਬਾਬਾ ਜੀ ਸਵਾਲ ਹੈ, ਇਹ ਡਾਲੀ ਵਿਕਣੀ ਚਾਹੀਦੀ ਹੈ ਕਿ ਨਹੀਂ?
ਬਿਲਕੁਲ ਨਹੀਂ, ਜਿਨ੍ਹਾਂ ਨੇ ਦੁੱਧ ਪੁੱਤ ਵੇਚਤਾ ਬਾਬਾ ਜੀ। ਡੇਰੇ ਦੇ ਉੱਤੇ ਬਾਬਾ ਜੀ ਦੇਖੋ ਜਾ ਕੇ ਨਿਸ਼ਾਨ ਝੂਲਦਾ, ਨਿਸ਼ਾਨ ਦੇ ਉੱਤੇ ਖੰਡਾ ਨਹੀਂ ਹੈ, ਕਿਰਪਾਨ ਨਹੀਂ ਹੈ, ਉੱਤੇ ਮੋਰ ਖੰਭ ਲਾਏ ਹੋਏ ਨੇ। ਚਿੱਟੀ ਟੁਕੜੀ।
ਕਿਹੜੀ ਜਗ੍ਹਾ ਬਾਬਾ ਜੀ ਇਹ?
ਹਰੀ ਟੁਕੜੀ ਲੱਗੀ ਹੋਈ ਹੈ।
ਅੱਛਾ, ਨਾਭ ਕਮਲ ਜਿੱਥੇ ਸਰੂਪਾਂ ਦਾ ਮਸਲਾ, ਠੀਕ ਹੈ।
ਬਾਬਾ ਜੀ, ਉੱਥੇ ਹਰੀ ਟੁਕੜੀ ਲੱਗੀ ਹੋਈ ਹੈ ਗੁਰੂ ਘਰਾਂ ਦੇ ਉੱਤੇ, ਹਰੀ ਟੁਕੜੀ ਜਿਹੜੀ ਕਮੇਟੀ ਨੇ ਦੁੱਧ ਵੇਚਣ ਲਾਤਾ। ਗੁਰੂ ਘਰ ਦੀਆਂ ਸੁਕਾ ਕੇ ਰੋਟੀਆਂ ਦਰਬਾਰ ਦੇ ਉੱਤੇ ਸੁੱਕਣੀਆਂ ਪਾਉਂਦੇ ਨੇ ਚੋਰੀ ਲੋਕਾਂ ਤੋਂ, ਤੇ ਉੱਥੋਂ ਗੱਟਾ ਭਰ ਕੇ ਤੇ ਗੁਰਦੁਆਰੇ ਦੀਆਂ ਰੋਟੀਆਂ ਵਿਕਦੀਆਂ ਨੇ। ਲੰਗਰ ਇਹ ਸਾਡੀਆਂ ਘੋਨੀਆਂ ਮੋਨੀਆਂ ਕਮੇਟੀਆਂ ਨੇ ਵਿਕਣ ਲਾਤਾ ਬਾਬਾ ਜੀ। ਗੁਰੂ ਘਰ ਦੇ ਵਿੱਚ ਡਾਲੀ ਹੋਈ ਹੈ ਸਵੇਰੇ ਬਾਬਾ ਜੀ, ਸਾਰੀ ਸੰਗਤ ਚੱਲਦੇ ਆ ਗੱਡੀ ਭਰ ਕੇ। ਜੇ ਤੁਹਾਨੂੰ ਉਹਦੇ ਵਿੱਚੋਂ 1 ਲੀਟਰ ਦੁੱਧ ਗੁਰਦੁਆਰਾ ਸਾਹਿਬ ਦੇ ਵਿੱਚੋਂ ਮਿਲ ਗਿਆ, ਜਿਹਨੇ 10 ਲੀਟਰ ਦੁੱਧ ਸਵੇਰੇ ਲੰਗਰ ਦਾ ਇਕੱਠਾ ਕੀਤਾ ਹੈ, ਉਹ ਦੁੱਧ ਕਿੱਥੇ ਹੈ? ਤੇ ਜੇ ਗੁਰਦੁਆਰਾ ਸਾਹਿਬ ਗ੍ਰੰਥੀ ਤੋਂ ਸਵਾਲ ਕੀਤਾ ਜਾਂਦਾ ਵੀ ਬਾਬਾ ਜੀ ਤੁਸੀਂ ਦੁੱਧ ਵੇਚ ਕੇ ਆਉਣੇ ਹੋ, ਬਾਬਾ ਜੀ ਮੈਨੂੰ ਕਮੇਟੀ ਨੇ ਛੂਟ ਦਿੱਤੀ ਹੋਈ ਆ।
ਵੀ ਗੁਰੂ ਸਾਹਿਬ ਦੀ ਡਾਲੀ ਵਿਕਣੀ ਨਹੀਂ ਚਾਹੀਦੀ।
ਪੰਜਾਬ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਤੇ ਘੋਨੇ ਮੋਨੇ ਬੰਦੇ ਜਰਦਾ ਖਾਣ ਵਾਲੇ ਕਮੇਟੀਆਂ ਤੈਨੂੰ ਮੈਂ ਦਿਖਾਉਣਾ। ਉਹਨਾਂ ਦਾ ਹੱਲ ਕੀ ਆ? ਉਹਨਾਂ ਦਾ ਹੱਲ ਹੀ ਇਹ ਆ, ਜਦੋਂ ਆਪਾਂ ਨੇ ਅਟੈਕ ਕਰਤਾ, ਖਾਲਸੇ ਦੀ ਕਮੇਟੀ ਨੇ ਲਾ ਲਓ, ਖਾਲਸੇ ਪੰਥ ਨੇ ਕਰ ਲਿਆ, ਬੰਦੇ ਖੜਨੇ ਨਹੀਂ ਮੂਹਰੇ। ਬਾਬਾ ਜੀ ਅਸੀਂ 20 ਭਜਾਏ ਆ, ਤੁਸੀਂ ਇੱਕ ਕਮੇਟੀ ਦੀ ਗੱਲ ਕਰਦੇ ਹੋ। ਜਾਂਦੇ ਅਗਲੇ ਯਾਰ ਡੰਡੀ ਚੱਕਦੇ ਨੇ, ਕਹਿੰਦਾ ਮੈਂ ਨਹੀਂ
ਸਿੰਘ ਸਾਹਿਬ ਜੀ, ਆਪਾਂ ਇੰਨੀਆਂ ਕਮੇਟੀਆਂ ਕਿਵੇਂ ਇਕੱਠੀਆਂ ਕਰਾਂਗੇ?
ਆਹ ਚੀਜ਼ ਹੈ ਨਾ ਬਾਬਾ ਜੀ, ਆਹ ਦੇਖੋ, ਜਿਹਦੇ ਕੋਲੇ ਆਹ ਚੀਜ਼ ਆ, ਸ਼ਸਤਰਧਾਰੀ ਖਾਲਸਾ ਚਾਹੀਦਾ ਨਾਲ, ਠੀਕ ਆ? ਤਾਂ ਜਦੋਂ ਆ ਪਟੇ ਪਾਏ ਹੋਏ ਆਪਣੇ ਰਿਵਾਲਵਰ ਦੇ ਬੱਚੇ ਜਿਸ ਤਰ੍ਹਾਂ ਦੇ ਪਾਏ ਆ, ਤਾਂ ਬਾਬਾ ਜੀ ਮੈਨੂੰ ਮੂਹਰੇ ਖੜ ਕੇ ਦਿਖਾਵੇ। ਮੈਂ ਕਹਿਣਾ ਦਾਅਵੇ ਨਾਲ, ਤੁਸੀਂ ਸਾਰੇ ਪਿੱਛੇ ਰਹੋ ਯਾਰ। ਘੋਨੇ ਮੋਨੇ ਕਮੇਟੀ ਕਿਵੇਂ ਬਣਾ ਸਕਦੇ ਆ? ਘੋਨੇ ਮੋਨੇ ਦਾ ਕੀਰਤਨ ਵੀ ਕਰਨ ਲੱਗ ਗਿਆ। ਪਿੱਛੇ ਤੁਸੀਂ ਕੱਲ੍ਹ ਪਰਸੋਂ ਵੀਡੀਓ ਦੇਖੀ ਹੋਣੀ ਹੈ ਜਥੇਦਾਰ ਜੀ, ਬੰਦੇ ਦੋ ਜਣੇ ਤਾਂ ਹੈਗੇ ਨੇ, ਉਹਨਾਂ ਦੇ ਵਿੱਚ ਕੁੜਤਾ ਪਜਾਮਾ ਪਾਇਆ ਹੋਇਆ ਚਿੱਟੇ ਰੰਗ ਦਾ, ਉਹਨਾਂ ਦੇ ਤਾਂ ਪਾਏ ਹੋਏ ਨੇ ਗਾਤਰੇ, ਕਵੀਸ਼ਰੀ ਉਹ ਕਰ ਰਹੇ ਨੇ। ਇੱਕ ਮੁੰਡਾ ਘੋਨਾ ਲਾਇਆ ਹੋਇਆ, ਉਹਦੀ ਦਾੜ੍ਹੀ ਕੱਟੀ ਹੋਈ ਹੈ, ਪੱਗ ਬੰਨ੍ਹੀ ਹੋਈ ਹੈ, ਨਾਲ ਕਵੀਸ਼ਰੀ ਉਦੋਂ ਸੋਹਣੀ ਗਾਉਂਦਾ ਉਹ, ਤਾਂ ਫਿਰ ਉਹਨੂੰ ਅਸੀਂ ਹੁਣ ਕਵੀਸ਼ਰ ਮੰਨ ਲਈਏ? ਕੱਲ੍ਹ ਨੂੰ ਤੁਹਾਡੇ ਇਦੋਂ ਸੋਹਣੇ ਆ ਮੁੰਡੇ ਜਿਹੜੇ ਘੋਨੇ ਮੋਨੇ ਪਿੰਡਾਂ ਦੇ, ਇਦੋਂ ਸੋਹਣੀ ਆਵਾਜ਼ ਕੱਢਿਆ ਕਰਨਗੇ, ਗੁਰੂ ਗ੍ਰੰਥ ਸਾਹਿਬ ਦੀ ਰੌ ਲਾਇਆ ਕਰਨਗੇ।
ਨਹੀਂ, ਇਹ ਤਾਂ ਕਲਾਕਾਰਾਂ ਦੀ ਆਵਾਜ਼ ਸੋਹਣੀ ਹੈ ਜੀ, ਆਪਾਂ
ਗੁਲਾਬ ਸਿੰਘ ਦੀ ਹੁਣ ਕੀ ਕਰੀਏ? ਗੁਲਾਬ ਦਾ ਕੀ ਹੱਲ ਕਰੀਏ? ਚਮਕੌਰ ਸਾਹਿਬ ਵਾਲੇ ਦਾ ਕੀ ਕਰੀਏ? ਜਾ ਕੇ ਉੱਥੇ ਉਹ ਜਿੱਥੇ ਉਹ ਬਣਿਆ, ਕਿਹੜਾ ਗੁਰਦੁਆਰੇ ਦਾ ਡੇਰੇ ਦਾ ਰੌਲਾ ਪਿਆ ਬਾਬਾ ਜੀ, ਗੁਪਤ ਹੋ ਜੋ, ਉਹ ਡੇਰੇ ਦਾ ਰੌਲਾ ਪਿਆ, ਗੁਲਾਬ ਸਿੰਘ ਨੇ ਜਾ ਕੇ ਫੁੱਲ ਸਪੋਰਟ ਕਰੀ, ਉੱਥੋਂ ਉਹਨਾਂ ਦੇ ਸਟੇਜਾਂ ਤੋਂ ਬੋਲਿਆ ਵੀ ਇਹ ਰਾਜਾ ਰਾਜ ਸਿੰਘ ਨੇ ਤਾਰਤੀ ਦੁਨੀਆ। ਜੇ ਰਾਜਾ ਰਾਜ ਸਿੰਘ ਨੇ ਤੇਰਾ ਡੇਰਾ ਤਾਰਤਾ, ਦੁਨੀਆ ਤਾਰਤੀ, ਸਾਡਾ ਗੁਰੂ ਗ੍ਰੰਥ ਸਾਹਿਬ ਇੱਥੇ ਕੀ ਕਰਦਾ? ਸਾਨੂੰ ਦੇ ਦੇ ਵਾਪਸ।
ਉੱਥੇ ਹਰਿਮੰਦਰ ਸਾਹਿਬ ਜਾਵਾਂ ਕਰਾ, 148 ਸਰੂਪ ਨੇ ਉਹਦੇ ਵਿੱਚ। ਜਿਹੜਾ ਭਗਵੰਤ ਮਾਨ ਨੇ ਬੋਲਿਆ, ਬਿਲਕੁਲ ਗਲਤ ਨਹੀਂ ਬੋਲਿਆ। ਬਹੁਤ ਸੋਹਣੀ ਜਾਂਚ ਕਰਕੇ ਤੇ ਮੁੱਖ ਮੰਤਰੀ ਨੇ ਫੈਸਲਾ ਲਿਆ ਉਹ।
169 ਸਰੂਪ ਨੇ।
ਇੱਥੇ ਬੋਲੀ ਜਾਂਦੇ ਆਪਾਂ।
ਉਹਨਾਂ ਨੇ ਵਾਸਤਾ ਠਾਈ ਹੈ ਜੀ ਫਿਰ।
ਡੇਰੇ ਦੇ ਉੱਤੇ ਬਾਬਾ ਜੀ ਦੇਖੋ ਜਾ ਕੇ, ਨਿਸ਼ਾਨ ਝੂਲਦਾ, ਨਿਸ਼ਾਨ ਦੇ ਉੱਤੇ ਖੰਡਾ ਨਹੀਂ ਹੈ, ਕਿਰਪਾਨ ਨਹੀਂ ਹੈ, ਉੱਤੇ ਮੋਰ ਖੰਭ ਲਾਏ ਹੋਏ ਨੇ। ਆਹ ਚਿੱਟੀ ਟੁਕੜੀ ਘਰ ਦੇ ਉੱਤੇ, ਤੇ ਉੱਥੇ ਜਾ ਕੇ ਤੁਸੀਂ ਦਰਸ਼ਨ ਕਰੋ, ਹਰੀ ਟੁਕੜੀ ਲੱਗੀ ਹੋਈ ਹੈ।
ਕਿਹੜੀ ਜਗ੍ਹਾ ਬਾਬਾ ਜੀ ਇਹ? ਅੱਛਾ, ਨਾਭ ਕਮਲ ਜਿੱਥੇ ਸਰੂਪਾਂ ਦਾ ਮਸਲ, ਠੀਕ ਹੈ।
ਬਾਬਾ ਜੀ, ਉੱਥੇ ਹਰੀ ਟੁਕੜੀ ਲੱਗੀ ਹੋਈ ਹੈ ਗੁਰੂ ਘਰਾਂ ਦੇ ਉੱਤੇ, ਹਰੀ ਟੁਕੜੀ ਜਿਹੜੀ ਮੁਸਲਮਾਨਾਂ ਨੂੰ ਸਿੱਧਾ ਸੰਕੇਤ ਦਿੰਦੀ ਹੈ ਵੀ ਸਾਡਾ ਹਰਾ ਰੰਗ ਹੈ, ਸਾਡਾ ਖਾਲਸੇ ਦਾ ਨੀਲਾ ਬਾਣਾ।
ਨਿਸ਼ਾਨ ਸਾਹਿਬ ਹੈ ਨਹੀਂ ਜੀ?
ਬਿਲਕੁਲ ਨਿਸ਼ਾਨ ਨਹੀਂ ਹੈਗਾ ਉੱਥੇ। ਨਿਸ਼ਾਨ ਸਿੱਧੀ ਪਾਈਪ ਉੱਪਰ ਖੜੀ ਕਰਕੇ ਤੇ ਉੱਤੇ ਮੋਰ ਖੰਭ ਲਾਏ ਗਏ ਨੇ, ਜਿਵੇਂ ਸਾਧਾਂ ਦੇ ਡੇਰਿਆਂ ਦੇ ਉੱਤੇ ਝਾੜੂ ਝੋੜਾ ਫਸਾ ਜਿਹਾ ਕੀਤਾ ਜਾਂਦਾ ਹੈ ਮੋਰ ਖੰਭ ਨਾਲ, ਉਹ ਉੱਤੇ ਮੋਰ ਖੰਭੀ ਬੰਨੀ ਹੋਈ ਹੈ ਉਹਨਾਂ ਦੇ। ਉੱਥੇ ਵੀ ਉੱਥੇ ਗੁਲਾਬ ਸਿੰਘ ਨੇ ਫੁੱਲ ਪ੍ਰਚਾਰ ਕੀਤਾ ਹੈ। ਅੱਜ ਗੁਲਾਬ ਸਿੰਘ ਸਾਡੇ ਪਿੰਡਾਂ ਦੇ ਵਿੱਚ ਆ ਕੇ ਕੀਰਤਨ ਕਰਦਾ, ਕੀ ਗੱਲ ਹੈ? ਢੱਡਰੀਆਂ ਵਾਲੇ ਵਾਂਗੂ ਮੂਹਰੇ ਰੋਕਾਂਗੇ ਬਾਬਾ ਜੀ, ਅਸੀਂ ਨਹੀਂ ਲੱਗਣ।
ਬਿਲਕੁਲ ਸੱਚ ਹੈ ਜੀ, ਬਿਲਕੁਲ ਸਹੀ ਹੈ ਜੀ।
ਇਹ ਨਹੀਂ ਗੱਲ ਹੋਣੀ ਚਾਹੀਦੀ। ਜੇ ਤਾਂ ਚੱਲਣਾ ਪਹਿਰੇ ਤੇ ਚੱਲੋ, ਨਹੀਂ ਤਾਂ ਫਿਰ ਫਤਿਹ ਕਰੋ ਮੋਰਚਾ। ਡਾਂਗ ਤਾਂ ਚੱਕਣੀ ਹੀ ਪੈਣੀ ਹੈ। ਜੇ ਤੁਸੀਂ ਜਿੱਥੇ ਲੰਗਰ ਨਹੀਂ ਪੱਕਦਾ, ਜਿੱਥੇ ਸਰੂਪ ਨਹੀਂ, ਜਿੱਥੇ ਨਿਸ਼ਾਨ ਨਹੀਂ, ਉੱਥੇ ਕਰਨਾ ਕੀ ਹੈ? ਇੱਥੇ ਸਾਰਿਆਂ ਨੇ ਚੱਕ ਲੀਆਂ ਡਾਲੀਆਂ। ਇੱਕ ਇੱਕ ਗੁਰਦੁਆਰੇ ਦੇ ਵਿੱਚ ਪੰਜ ਪੰਜ ਡਾਲੀ ਵਾਲੇ ਨੇ ਬਾਬਾ ਜੀ, ਪ੍ਰਸ਼ਾਦਾ ਕਿਸੇ ਨੂੰ ਨਹੀਂ ਮਿਲਦਾ। ਕਮੇਟੀਆਂ ਨੇ ਕੀ ਕੀਤਾ? ਗੁਰਦੁਆਰਾ ਸਾਹਿਬ ਇੱਕ ਪਿੰਡ ਦੇ ਵਿੱਚ ਚਾਰ ਚਾਰ ਪੰਜ ਪੰਜ ਬਣ ਗਏ। ਉਹਨਾਂ ਦੀ ਤਨਖਾਹ ਕਿੰਨੀ, ਜਿਹੜੀ ਤੁਸੀਂ ਅੱਜ ਮਤੇ ਪਾਉਣੇ ਆਪਾਂ ਸਾਰੇ ਪੰਥ ਖਾਲਸਾ ਇਕੱਠਾ ਹੋ ਕੇ, ਉਹਦੀ ਤਨਖਾਹ ਹੁੰਦੀ ਹੈ 4000 4500 ਰੁਪਿਆ। ਤਾਂ ਉਹਨੂੰ ਕੀ ਕਹਿੰਦੇ ਨੇ ਪਿੰਡ ਵਾਲੇ? ਕਹਿੰਦੇ ਬਾਬਾ ਜੀ ਤੁਸੀਂ ਇੱਥੇ ਰਹਿਣਾ ਰਹਿ ਲਓ, ਨਹੀਂ ਤਾਂ ਫਿਰ ਗ੍ਰੰਥੀ 3000 ਵਾਲਾ ਵੀ ਤਿਆਰ ਹੈ। ਜਾਂ 3000 ਵਾਲਾ ਆਉਂਦਾ ਹੈ, ਬਾਬਾ ਜੀ ਮੇਰੀ ਤਨਖਾਹ ਵਧਾ ਦਿਓ। ਤਨਖਾਹ ਤਾਂ ਵਧਾ ਨਹੀਂ ਸਕਦੇ, ਐਂ ਕਰੀ ਫਿਰ ਜਿਹੜਾ 5-7 ਲੀਟਰ ਦੁੱਧ ਲੈ ਕੇ ਆਏਗਾ ਪਿੰਡ ਦੇ ਵਿੱਚ, ਕਮੇਟੀ ਦੀ ਸ਼ਰਾਰਤ ਹੈ।
ਬਿਲਕੁਲ ਜੀ।
ਕਮੇਟੀ ਨੇ ਦੁੱਧ ਵੇਚਣ ਲਾਤਾ।
ਹਾਂ ਜੀ,
ਗੁਰੂ ਘਰ ਦੀਆਂ ਸੁਕਾ ਕੇ ਰੋਟੀਆਂ ਦੀਵਾਰ ਦੇ ਉੱਤੇ ਸੁੱਕਣੀਆਂ ਪਾਉਂਦੇ ਨੇ ਚੋਰੀ ਲੋਕਾਂ ਤੋਂ, ਤੇ ਉੱਥੋਂ ਗੱਟਾ ਭਰ ਕੇ ਤੇ ਗੁਰਦੁਆਰੇ ਦੀਆਂ ਰੋਟੀਆਂ ਵਿਕਦੀਆਂ ਨੇ। ਲੰਗਰ ਇਹ ਸਾਡੀਆਂ ਘੋਨੀਆਂ ਮੋਨੀਆਂ ਕਮੇਟੀਆਂ ਨੇ ਵਿਕਣ ਲਾਤਾ ਬਾਬਾ ਜੀ।
ਜਿੱਥੇ ਬਾਜੀ ਤੁਹਾਡੀ ਗੱਲ ਸੁਣ ਲਓ, ਜਿੱਥੇ ਅਸੀਂ ਰਹਿੰਦੇ ਆ ਹਰਿਆਊ ਖੁਰਦ, ਉੱਥੇ ਦੁੱਧ ਸਾਰਾ ਵੇਚਿਆ ਜਾਂਦਾ। ਜੇ ਕੋਈ ਆ ਜਾਏ ਨਾ ਵੀ ਚਾਹ ਪਾਣੀ ਬਣਾ ਦਿਓ, ਰਾਹੀ ਜਾਂਦਾ, ਉਹਨੂੰ ਮਿਲਦੀ ਨਹੀਂ ਜੀ, ਮਿਲਦੀ ਨਹੀਂ।
ਦਿਖਾ ਸਕਦਾ ਹੁਣ।
ਸਾਰਾ ਬਾਬਾ ਦੁੱਧ ਪਾਉਂਦਾ ਉੱਥੇ।
ਜਿਨ੍ਹਾਂ ਨੇ ਡਾਲੀ ਸਵੇਰੇ ਕੀਤੀ ਹੈ ਤੇ ਗੁਰਦੁਆਰੇ ਦੇ ਵਿੱਚ, ਉਹਨਾਂ ਦੇ ਗੁਰੂ ਘਰਾਂ ਦੇ ਵਿੱਚ ਚੱਲੋ, ਗੁਰੂ ਘਰ ਦੇ ਵਿੱਚ ਡਾਲੀ ਹੋਈ ਹੈ ਸਵੇਰੇ। ਬਾਬਾ ਜੀ ਮਾਫ ਕਰੋ, ਡਾਲੀ ਸਵੇਰੇ ਹੋਈ ਹੈ ਗੁਰਦੁਆਰਾ ਸਾਹਿਬ ਦੇ ਵਿੱਚ। ਆਪਾਂ ਹੁਣ ਸਾਰੀ ਸੰਗਤ ਚੱਲਦੇ ਆ ਗੱਡੀ ਭਰ ਕੇ। ਜੇ ਤੁਹਾਨੂੰ ਉਹਦੇ ਵਿੱਚੋਂ 1 ਲੀਟਰ ਦੁੱਧ ਗੁਰਦੁਆਰਾ ਸਾਹਿਬ ਦੇ ਵਿੱਚੋਂ ਮਿਲ ਗਿਆ, ਜਿਹਨੇ 10 ਲੀਟਰ ਦੁੱਧ ਸਵੇਰੇ ਲੰਗਰ ਦਾ ਇਕੱਠਾ ਕੀਤਾ ਹੈ, ਉਹ ਦੁੱਧ ਕਿੱਥੇ ਹੈ?
ਚੱਲ ਰਹੇ ਜੀ।
ਤੇ ਜੇ ਗੁਰਦੁਆਰਾ ਸਾਹਿਬ ਗ੍ਰੰਥੀ ਨੂੰ ਸਵਾਲ ਕੀਤਾ ਜਾਂਦਾ ਵੀ ਬਾਬਾ ਜੀ ਤੁਸੀਂ ਦੁੱਧ ਵੇਚ ਕੇ ਆਉਣੇ ਹੋ, ਬਾਬਾ ਜੀ ਮੈਨੂੰ ਕਮੇਟੀ ਨੇ ਛੂਟ ਦਿੱਤੀ ਹੋਈ ਆ।
ਚਾਹ ਤਾਂ ਉਰੇ ਬਣਦੀ ਨਹੀਂ।
ਮੈਨੂੰ ਕਹਿੰਦੇ, ਮੈਂ ਖੁਦ ਮੈਂ ਗਵਾਹ ਇਹ ਚੀਜ਼ਾਂ ਦਾ।
ਕਈ ਪਿੰਡ ਹੈਗੇ ਨੇ ਜੀ, ਹੈਗੇ ਨੇ।
ਹਾਂਜੀ, ਉਹ ਕਹਿੰਦੇ ਸਾਨੂੰ ਕਮੇਟੀ ਨੇ ਛੂਟ ਦਿੱਤੀ ਹੋਈ ਹੈ ਵੀ ਤੁਸੀਂ ਵੇਚੋ ਦੁੱਧ।
ਬਾਬਾ ਜੀ, ਮੈਂ ਸਪੀਕਰ ਤੇ ਕਥਾ ਕਰਦੇ ਨੇ ਬੋਲਤੀ, ਮੇਰੇ ਪਿੰਡ ਖਿਲਾਫ ਹੋ ਗਿਆ ਹਰਿਆਊ ਖੁਰਦ।
ਉਹ ਬਹੁਤ ਕੁਝ ਕਰਦੇ ਨੇ ਜੀ ਨਗਰਾਂ ਦਾ।
ਵੀ ਗੁਰੂ ਸਾਹਿਬ ਦੀ ਡਾਲੀ ਵਿਕਣੀ ਨਹੀਂ ਚਾਹੀਦੀ।
ਇਹ ਫਿਰ ਇੱਕ ਬਾਬਾ ਜੀ ਸਵਾਲ ਹੈ, ਇਹ ਡਾਲੀ ਵਿਕਣੀ ਚਾਹੀਦੀ ਹੈ ਕਿ ਨਹੀਂ?
ਬਿਲਕੁਲ ਨਹੀਂ। ਜਿਨ੍ਹਾਂ ਨੇ ਦੁੱਧ ਪੁੱਤ ਵੇਚਤਾ ਬਾਬਾ ਜੀ, ਉਹ ਖਾਲਸੇ ਨਾਲ ਸਾਂਝ ਹੀ ਨਹੀਂ ਪਾ ਸਕਦੇ। ਜਿਨ੍ਹਾਂ ਦੇ ਘਰਾਂ ਦੇ ਵਿੱਚ ਅੱਜ ਮਾਈਆਂ ਦੇ ਪੁੱਤ ਨਹੀਂ ਹੈਗੇ ਤੇ ਜਿਨ੍ਹਾਂ ਦੇ ਘਰੇ ਦੁੱਧ ਨਹੀਂ ਹੈਗਾ, ਜੇ ਉਹ ਜਿੰਨਾ ਚਿਰ ਉਹ ਦਸਵੇਂ ਪਾਤਸ਼ਾਹ ਦੇ ਸਾਹਿਬਜ਼ਾਦੇ ਬਾਬਾ ਜੀ, ਬਾਬਾ ਬੁੱਢਾ ਜੀ ਦੇ ਜਾ ਕੇ ਚਰਨਾਂ ਦੇ ਵਿੱਚ ਨਹੀਂ ਨਾ ਮੱਥਾ ਟੇਕਿਆ, ਰਾਮਦਾਸ ਦੇ ਸਰੋਵਰ ਦੇ ਵਿੱਚ ਗਏ ਨਹੀਂ, ਜਿੰਨਾ ਚਿਰ ਇਸ਼ਨਾਨ ਪਾਣੀ ਨਹੀਂ ਕੀਤਾ ਤਾਂ ਓਨਾ ਚਿਰ ਪੁੱਤ ਨਹੀਂ ਹੋਏ, ਓਨਾ ਚਿਰ ਦੁੱਧ ਨਹੀਂ ਕਿਸੇ ਦੇ ਘਰੇ ਹੋਇਆ। ਜਿਹੜੇ ਅੱਜ ਖੀਰਾ ਪਾਉਂਦੇ ਫਿਰਦੇ ਜੰਡਾਂ ਦੇ ਉੱਤੇ, ਇਹ ਬਾਬਾ ਬੁੱਢਾ ਜੀ ਦੀ ਦੇਣ ਆ ਦੁੱਧ ਪੁੱਤ ਦੀ। ਇਹ ਉਹ ਤਾਂ ਪੰਥ ਸਾਜਿਆ ਬੁੱਢਾ ਦਲ ਪੰਥ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ। ਇਹ ਕਿਸੇ ਲੰਡੂ ਪੰਜੂ ਨੇ ਨਹੀਂ ਸਾਜਿਆ ਹੈ ਵੀ ਐਵੇਂ ਚੱਕ ਕੇ ਨਿਸ਼ਾਨ ਦੇ ਦੇ ਤੇ ਐਵੇਂ ਜਾ ਕੇ।
ਤੇ ਜਿਹੜੇ ਫਿਰ ਜੀ ਡਾਲੀ ਵਾਲਾ ਦੁੱਧ ਵੇਚਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਬਸ ਬਾਬਾ ਜੀ ਸਾਡੀ ਇਹੀ ਹੈ, ਜਿਹੜੀ ਸਾਰੀ ਸੰਪਰਦਾ ਬੈਠੀ ਹੈ ਵੀ ਉਹਨਾਂ ਨੂੰ ਹੁਣ ਫੜਾਂਗੇ, ਚੋਰਾਂ ਨੂੰ ਫੜਾਂਗੇ ਬਿਲਕੁਲ। ਜਿੰਨਾ ਚਿਰ ਮੇਰੇ ਸਰੀਰ 'ਚ ਸਾਹ ਨੇ ਬਾਬਾ ਜੀ, ਜਿੱਥੋਂ ਤੱਕ ਮੇਰੇ ਇਕੱਲੇ ਸਰੀਰ ਤੋਂ ਪਹਿਰਾ ਹੋਇਆ ਬਾਬਾ ਜੀ, ਮੈਂ ਤੁਹਾਡੇ ਸਾਰਿਆਂ ਦੇ ਸਾਹਮਣੇ ਬਚਨ ਕਰਦਾ, ਮੈਂ ਡਾਲੀ ਨਹੀਂ ਵਿਕਣ ਦਊਂਗਾ, ਚਾਹੇ ਮੈਨੂੰ ਡੋਲਣੀ ਮਨਜ਼ੂਰ ਆ। ਯਾਰ, ਇਹ ਕੀ ਗੱਲ ਹੋਈ?
ਬਸ ਡਰੋ ਨਾ ਜੀ, ਡਰੋ ਨਾ, ਬਿਲਕੁਲ ਨਾ ਡਰੋ। ਨਹੀਂ, ਨਾ ਨਾ ਨਾ, ਡਰੋ ਨਾ ਤੁਸੀਂ, ਇਹਦਾ ਕੀ ਗੱਲ ਹੈ? ਇਹ ਮਸਲੇ ਤੋਂ ਨਾ ਡਰੋ ਤੁਸੀਂ। ਕੋਈ ਪਾ ਲਾਓ ਮੂਹਰੇ, ਫੇਰ ਹੋਣਗੇ, ਫਿਰ ਪਤਾ ਲੱਗੂ। ਫਿਰ ਡਰਦੇ ਕਿਉਂ ਤੁਸੀਂ? ਲਾਓ, ਕਰਾਓ ਗੱਲ, ਮੂੰਹ ਚੋਂ ਕਢਾਓ। ਕਹੀਂ ਕਰਦੇ ਜੀ, ਨਹੀਂ ਉੱਥੇ ਨਹੀਂ ਹੁੰਦੀ। ਜਿਹੜੀ ਕੁਦਰਤੀ ਨਿਕਲ ਰਹੀ ਹੈ ਉਹ ਨਿਕਲੂਗੀ।